ਬੰਬ ਬੁਲਾ ਤੇ ਵੀ ਵੱਟਾਂ ਦਿਸਣੋਂ ਹਟਾਤੀਆਂ ਜਮਾਂ। ਪੂਰਾ ਮੀਂਹ ਸਿੱਟਿਆ ਖੁੱਲ੍ਹ ਕੇ। ਰਾਤ 12 ਵਜੇ ਵੀ ਪਿਆ ਫੁੱਲ ਬਟਾ ਫੁੱਲ, ਤੜਕੇ ਫੇਰ ਪਈ ਗਿਆ, ਹੁਣ ਫੇਰ ਬੰਬ ਕੱਢਤੀ। ਹੁਣ ਕਿਸੇ ਪਾਸੇ ਪਾਣੀ ਕੱਢਣ ਨੂੰ ਥਾਂ ਨਹੀਂ ਰਿਹਾ। ਸਾਰੇ ਵਾਹਣ ਭਰ ਗਏ ਮਿੱਤਰੋ, ਆ ਬਾਗਾਂ ਦੇ ਬਾਗ ਭਰੇ ਪਏ ਨੇ। ਇੰਨਾ ਜ਼ਿਆਦੇ ਮੀਂਹ ਸਿੱਟਿਆ, ਲਗਾਤਾਰ ਰਾਤ ਦਾ ਪਈ ਜਾਂਦਾ ਰਾਜਸਥਾਨ, ਜ਼ਿਲ੍ਹਾ ਸ੍ਰੀ ਗੰਗਾ ਨਗਰ ਦੇ ਵਿੱਚ। ਆ ਵੇਖੋ ਬਾਈ, ਵੱਟਾਂ ਦੇ ਉੱਤੋਂ ਦੀ ਪਾਣੀ ਹੋਇਆ ਵੈ। ਆ ਦੇਖੋ, ਇੱਕ ਤਰ੍ਹਾਂ ਹੜ੍ਹ ਦੀ ਸਥਿਤੀ ਧਾਰ ਰੱਖਿਆ, ਹੜ੍ਹ ਦੀ। ਬਹੁਤ ਜ਼ਿਆਦਾ ਦੂਰ ਤੱਕ ਜਿੱਥੋਂ ਦੇਖੋਗੇ ਸਮੁੰਦਰ ਬਣਿਆ ਪਿਆ, ਸਮੁੰਦਰ। ਬਹੁਤ ਜ਼ਿਆਦਾ ਮੀਂਹ ਸਿੱਟਿਆ ਬਾਈ। ਆ ਦੇਖੋ, ਜਿੱਥੋਂ ਤਾਈਂ ਨਿਗਾਹ ਜਾਂਦੀ ਹੈ, ਜਲ ਥਲ ਹੋਇਆ ਪਿਆ ਤੇ ਦੁਬਾਰੇ ਫੇਰ ਆ ਗਿਆ ਤੇ ਪਈ ਜਾਂਦਾ ਪੂਰੇ ਜ਼ੋਰ ਦਾ। ਆ ਦੇਖੋ ਮਿੱਤਰੋ, ਵੱਟਾਂ ਬੰਦੇ ਸਭ ਇੱਕ ਕਰਤੇ, ਕਿਤੇ ਪਾਣੀ ਨਿਕਲਣ ਨੂੰ ਥਾਂ ਨਹੀਂ ਰਿਹਾ। ਆ ਦੇਖੋ, ਆ ਸਾਰੇ ਬਾਗ ਬੂਗ ਸਭ ਭਰੇ ਪਏ ਨੇ। ਬਹੁਤ ਜ਼ਿਆਦਾ ਮੀਂਹ ਸਿੱਟਿਆ ਰਾਜਸਥਾਨ, ਜ਼ਿਲ੍ਹਾ ਸ੍ਰੀ ਗੰਗਾ ਨਗਰ ਦੇ ਵਿੱਚ। ਉਹ ਜਿੱਥੋਂ ਤੱਕ ਨਿਗਾਹ ਜਾਂਦੀ ਹੈ, ਖੇਤਾਂ ਦੇ ਖੇਤ ਭਰੇ ਪਏ ਨੇ।
ਮਾਨਕ ਬਾਈ ਜੀ, ਦੇਖ ਲਓ, ਪਾਣੀ ਪਾਣੀ ਆ ਚਾਰੇ ਪਾਸੇ, ਰੋਡ ਰੂਡ ਹੈ ਨਹੀਂ ਕਿਤੇ ਵੀ। ਗੰਗਾ ਨਗਰ ਡੁੱਬ ਗਿਆ ਅੱਜ।